ਆਜੋ ਬਾਈ ਜੀ ਹਸਤੀਕਾਲ ਜੀ ਸਰਬੱਤ ਪੰਜਾਬੀ ਦੇ ਚੈਨਲ ਦੇਖ ਰਹੇ ਵੀਰਾਂ ਨੂੰ ਜੀ ਆਇਆਂ ਆਖਦੇ ਆਂਦਾ ਆਜੋ ਦਿਖਾਉਣੇ ਤੁਹਾਨੂੰ ਨਾਬਾ ਮੰਡੀ ਦਾ ਦਿਨ ਬਹੁਤ ਸੋਹਣਾ ਮੇਲਾ ਭਰ ਚੁੱਕਿਆ ਦੁਕਾਨਾਂ ਦੇਖੋ ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਬਾਈ Ah, vale, vale. ਸਮਾਨ ਬਈ ਬਹੁਤ ਹੀ ਜ਼ਿਆਦਾ ਸੋਨਾ ਕੀ ਹਾਲ ਹੈ ਅੰਕਲ ਜੀ ਹੋਰ ਕਿਵੇਂ ਰਹੀ ਮੰਡੀ ਵਧੀਆ ਜੀ ਸਮਾਨ ਸੋਨਾ ਵਧੀਆ ਵਿਕ ਰਿਹਾ ਜੀ ਕੀ ਹਾਲ ਹੈ ਬਈ ਬਹੁਤ ਸੋਨਾ ਸਮਾਨ ਆ ਬਈ ਜਾਂਦੇ ਮੰਡੀ ਤੋਂ ਇੱਕ ਵਾਰੀ ਨਿਗਾਹ ਮਾਰ ਕੇ ਜਾਓ ਬਾਈ ਕੋਲ ਆਜੋ ਭਾਈ ਕਰਵਾਉਣੇ ਥੋਡੀ ਮੰਡੀ ਦੇ ਵਿੱਚ ਮੇਨ ਐਂਟਰੀ ਤੇ ਦਿਖਾਉਣੇ ਆ ਤੁਹਾਨੂੰ ਮੰਡੀ ਦਾ ਮਾਹੌਲ ਕੋਸ ਤੋਂ ਇਹ ਆਵਾਜ਼ ਸਾਡੇ ਤੋਂ ਦੋ ਕੀ ਢੋਡੇ ਬੁਸਤ ਵੀ ਆ ਚੁੱਕਾ ਜੀ ਆਪ ਜੀ ਸਾਡੀ ਦਿੱਤੀ ਕੋ ਆਓ

ਲਓ ਬਾਈ ਬਾਈਆਂ ਦਾ ਘੋੜਾ ਵੀ ਆ ਗਿਆ ਗੁਲਜਾਰ ਬਲੱਡਲਾਈਨ ਦਾ ਨੁਗਰਾ ਸਥਾਨੀ ਘੋੜਾ ਚਟੇਰੇ ਵਾਲਾ ਬਾਬਾ ਵਿਧੀ ਚੰਦ ਸਟੱਡ ਫਾਰਮ ਬਸ ਥੋੜੇ ਟਾਈਮ ਤੱਕ ਬਾਈ ਲੈ ਕੇ ਆ ਰਹੇ ਆ ਲੋ ਜੀ ਬਹੁਤ ਹੀ ਸੋਹਣਾ ਨੁਗਰਾ ਸਟਾਈਲਿਸ਼ ਆ ਮਿੱਤਰੋ ਹੋ ਗਈ ਟੱਕਰ ਆਹ ਦਿਖਾਉਨੇ ਆ ਤੁਹਾਨੂੰ ਅਰੇ ਬਾਪ ਲੈ ਗਿਆ ਕੋਈ ਨਾ ਕਰਿਆ ਭੈਣ ਦਾ ਗਵਾਰੰਟੀ ਪਿੱਟਦੇ ਆ ਸੌਦਾ ਟਾਉਣੇ ਆ ਸੌਦਾ ਮੇਲੇ ਅੰਦਰ ਨੀ ਆ ਮਰਵੇਤ ਕਹ ਲਈ ਇਹ ਆ ਆ ਤਾਂ ਛੱਡ ਕੇ ਵਧੋ ਜੀ ਸੋਹੇ ਵੀਰ ਗੱਡੀ ਨੂੰ ਤੇ ਸੋਹੇ ਰਾਸਤੇ 'ਚ ਨਾ ਲਾਵੇ ਘੋੜਿਆਂ ਵਾਲੇ ਵੀ ਘੋੜੇ ਤੇ ਪਾਸੇ ਕਰਨ ਬੰਦੇ ਵਾਲੇ ਬਹੁਤ ਹੀ ਜੰਗੀ ਮੇਲੇ ਦੇ ਬੱਚੇ ਹੈ ਬਈ ਇਸ ਕੋਲੇ ਜੀ ਰੂਲ ਜਿਹੜਾ ਮਾਰੋ ਬਹੁਤ ਸੋਹਣਾ ਮੇਲਾ ਭਰਿਆ ਬਾਈ ਜੀ ਜਿੰਨਾ ਵੀਰਾਂ ਨੇ ਸਾਹੇ ਬਾਰੇ ਫੰਕ ਦਾ ਕੋਈ ਮੁੱਲ ਨਹੀਂ ਹੁੰਦਾ ਗਰਮੀ ਵੀ ਬਹੁਤ ਆ ਪਰ ਫਾਂ ਵੀ ਮੇਲਾ ਬਹੁਤ ਸੋਹਣਾ ਭਰਿਆ ਪਲਵਾਨ ਦੌਰ ਤਾਂ ਕੱਢਗਾ ਹੁਣ ਮਰੀ ਬਈ ਸਤਿਗੁਰ ਜੀ ਸਤਿ ਸ੍ਰੀ ਅਕਾਲ ਵੀਰਾ ਜੀ ਸਤਿ ਸ੍ਰੀ ਅਕਾਲ ਵੀਰ ਜੀ ਕਿਹੜਾ ਸਟੇਲਿਆਨ ਜੀ ਆਪਣਾ ਇਹ ਪਲਵਾਨ ਆ ਜੀ ਪਲਵਾਨ ਤੇ ਸਾਇਰ ਕੀ ਹੈ ਵੀਰੇ ਇਹਨਾਂ ਦਾ ਇਹਦਾ ਫਰੀडम ਦਾ ਹੀ ਬੱਚਾ ਹੈ ਅੱਛਾ ਜੀ ਫਰੀडम ਕਹਾ ਰਤਨਾ ਕਰਦਾ ਠੀਕ ਹੈ ਜੀ ਬਹੁਤ ਸੋਹਣਾ ਸਟੇਲਿਆਨ ਹੈ ਵੀਰੇ ਤੁਹਾਡਾ ਥੈਂਕ ਯੂ ਵੀਰਾ ਜੀ ਬਹੁਤ ਧੰਨਵਾਦ ਤੇ ਕਿੰਨੀ ਹਾਈਟ ਹੋਗੀ ਵੀਰੇ ਦੀ ਇਹ ਵੀਰੀ 67 ਪਲੱਸ ਆ ਜੀ 67 ਪਲੱਸ ਹਾਂਜੀ ਠੀਕ ਹੈ ਤੇ ਕਿੰਨੀ ਉਮਰ ਹੋਗੀ ਵੀਰੇ ਦੀ 2017 ਦਾ ਜਨਮ ਆ ਗੀ ਦਾ 2017 ਦਾ ਅੰਦਾਜ਼ਾ ਉਹੀ 6 ਤੋਂ 7 ਸਾਲ ਦਾ ਹੋ ਗਿਆ ਹਾਂਜੀ ਹਾਂਜੀ ਤੇ ਕੀ ਫੀਸ ਰੱਖੀ ਵੀਰੇ ਸਟਾਰਟ ਸਰਵਿਸ ਤੋਂ ਇਸ ਟਾਈਮ ਵੀਰੇ ਮੌਕੇ ਤੇ 35000 ਆ ਜੀ 35000 ਤੇ ਦੂਰੋਂ ਨੇੜੋਂ ਇਹ ਮਿੱਤਰਾਂ ਦਾ ਮਾਨਦਾਨ ਹੋ ਜੂ ਵੀਰੇ ਮਾਨਦਾਨ ਅੱਜ ਤੱਕ ਆਪਣਾ ਸਭ ਦਾ ਹੀ ਕੀਤਾ ਚਲੋ ਵਧੀਆ ਗੱਲ ਆ ਵੀਰੇ ਕਿਸੇ ਨੂੰ ਆਪਣਾ ਇਹ ਨਾ ਉਹ ਨਹੀਂ ਮੋੜਿਆ ਤਾਂ ਜੀ ਨਾ ਜੀ ਨਹੀਂ ਨਹੀਂ ਬਹੁਤ ਵਧੀਆ ਗੱਲ ਆ ਵੀਰੇ ਬਹੁਤ ਸੋਹਣਾ ਆਸਟ੍ਰੇਲੀਆ ਨਾਲ ਤੁਹਾਡਾ ਵੀਰੇ ਪਰਮਾਤਮਾ ਨੇ ਲੰਮੀ ਉਮਰ ਦੇ ਵੀ ਬਹੁਤ ਧੰਨਵਾਦ ਦੇਖ ਲਓ ਵੀਰੇ ਨੀਗਾ ਮਾਰ ਲਓ ਕਰੋ ਬਾਈ ਨਾਲ ਕੋੜ ਆਇਆ ਜਮਨੀ ਬਾਈ ਬਹੁਤ ਹੀ ਜਾਰੀ ਜਸਟਰਡ ਫਾਰਮ ਅਬ ਇਹ ਵਿੰਤਰਾ ਕੋੜਾ ਆ ਗਿਆ ਜੀ ਅਰਜਨ ਰੌਲੀ ਵਾਲੇ ਦਾ ਬੱਚਾ ਰਣ ਸਿੰਘ ਬਹੁਤ ਹੀ ਸੋਹਣਾ ਕੋੜਾ ਬਾਈ ਸਤਿਗੁਰ ਬਾਈ ਦੀ ਗੋੜੀ ਕੋਟਲਾ ਨੂਰ ਕੇੰਗਨ ਰਾਈਟ ਚੌਂਡ ਪਲੱਸ ਨੂਰੇ ਬਾਕਰਪੋਲਾ ਦੇ ਲਓ ਬਈ ਲੋ ਨਖਰਾ ਚੈੱਕ ਕਰੋ ਗੋੜੇ ਦਾ ਵਸੇ ਇੱਕ ਵਾਰੀ ਦੇਖੋ ਦੇਖੋ ਨਖਰੇ ਵਣ ਨਖਰਾ ਜੱਜ ਦਾਣਾ ਆਜੋ ਬਾਈ ਤੁਹਾਨੂੰ ਲੈ ਜਾਂਦੇ ਘੋੜਾ ਸਰਖਾਬ ਦਿਖਾਉਣੇ ਆ ਤੇ ਕਰਾਉਣੇ ਆ ਬਾਈ ਜੀ ਨਾਲ ਮੁਲਾਕਾਤ ਹਾਂਜੀ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਜੀ ਹੋਰ ਠੀਕ ਠਾਕ ਹੋ ਵੀਰੇ ਤੇ ਇਹ ਆਪਣਾ ਸਟ੍ਰੇਲੀਅਨ ਹਾਂਜੀ ਸਰਖਾਬ ਹਨ ਹੈ ਕਿੰਨੀ ਹਾਈਟ ਹੋਗੀ ਵੀਰੇ ਸਰਖਾਬ ਦੀ ਜੀ 67 ਪਲੱਸ ਹੈ 67 ਪਲੱਸ ਹੈ ਹਨ ਠੀਕ ਹੈ ਜੀ ਮਾਰਕਿੰਗ ਕੀ ਹੈ ਵੀਰੇ ਇਹਨਾਂ ਦੀ ਤਿੰਨ ਪੈਰ ਚਿੱਟੇ ਮੱਥੇ ਇੱਕ ਘਟਾਈ ਮੱਥੇ ਪਟਾ ਤਨ ਪਰ ਟਿੱਕੇ ਬਹੁਤ ਸੋਹਣਾ ਆਸਟ੍ਰੇਲੀਅਨ ਆ ਵੀਰੇ ਤੇ ਕਰੀ ਨਿਗ੍ਹਾ ਮਾਰ ਲੋ ਦਾ ਨਾਸਟਡ ਫਾਰਮ ਦੀ ਸ਼ਾਨ ਆ ਵੀਰੇ ਆਸਟ੍ਰੇਲੀਅਨ ਸਰਖਾਵ ਕਿੰਨੀ ਉਮਰ ਹੋ ਗਈ ਵੀਰੇ ਇਹਦੀ 6 6ਵਾਂ ਸਾਲ ਲੱਗਿਆ ਹੋਵੇ 6ਵਾਂ ਸਾਲ ਲੱਗਿਆ ਹੋਇਆ ਹੈ ਨਹੀਂ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਉਹ ਠੀਕ ਠਾਕ ਹਾਂ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਕਿਵੇਂ ਲੱਗਿਆ ਮੰਡੀ ਦਾ ਮਾਹੌਲ ਜੀ ਆ ਕੇ ਵਧੀਆ ਜੀ ਮਾਹੌਲ ਵਧੀਆ ਜੀ ਵਧੀਆ ਠੀਕ ਹੈ ਗਰਮੀ ਥੋੜੀ ਜਿਆਦੇ ਹੋਈ ਪਈ ਆ ਹਾਂਜੀ ਹਾਂਜੀ ਗਰਮੀ ਕਾਫੀ ਹੈ ਜੀ ਹਾਂਜੀ ਹਾਂਜੀ ਤੇ ਇਹ ਆਪਣਾ ਸਾਇਰ ਹੈਗਾ ਰਤਨਾਕਰ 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 ਦਾ ਡਾਇਰੈਕਟ ਬੱਚਾ ਜੀ ਇਹ ਠੀਕ ਹੈ ਜੀ ਤੇ ਮਦਰ ਸਾਈਡ ਤੋਂ ਇਹਦੀ ਮਦਰ ਜਿਹੜੀ ਚੈਂਪੀਅਨ ਮੂਣੀ ਹੈ ਜੀ ਉਹ ਆ ਠੀਕ ਹੈ ਜੀ ਹਾਂਜੀ ਠੀਕ ਹੈ ਜੀ ਤੇ ਕਿੰਨੀ ਹਾਈਟ ਹੋ ਗਈ ਜੀ ਇਹਦੀ ਇਹਦੀ 64 ਇੰਚ ਹਾਈਟ ਹੈ ਜੀ 64 ਇੰਚ ਹਾਈਟ ਤੇ ਕਿੰਨੀ ਉਮਰ ਹੋ ਗਈ ਜੀ ਇਹਦੀ 12 ਸਾਲ ਦੀ ਜੀ ਕਿੰਨੀ 12 ਠੀਕ ਹੈ ਤਾਂ ਬੱਚੇ ਬਹੁਤ ਆਗੇ ਹੁਣੇ ਆਈਏ ਤੇ ਹਾਂਜੀ ਜ਼ਿਆਦਾ ਨਹੀਂ ਕਿਉਂਕਿ ਦੀ ਸਟੱਡ ਸਰਵਿਸ ਕਾਫੀ ਲੇਟ ਹੋਈ ਆ ਜੀ ਸੱਚੇ ਜਿੰਨੇ ਵੀ ਹੈਗੇ ਨੇ ਬਟ ਚੈਂਪੀਅਨ ਨੇ ਸਾਰੇ ਚੈਂਪੀਅਨ ਨੇ ਸਾਰੇ ਬਸ ਸਾਰੇ ਚੈਂਪੀਅਨ ਨੇ ਠੀਕ ਹੈ ਨਹੀਂ ਬੱਚਾ ਵੀ ਬਹੁਤ ਸੋਹਣਾ ਘੋੜਾ ਈ ਤੁਹਾਡਾ ਥੈਂਕ ਯੂ ਬਾਈ ਜੀ ਤੇ ਸਟੱਡ ਸਰਵਿਸ ਕਿੰਨੇ ਆਈ ਜੀ 55000 ਰੁਪਏ 55000 ਰੁਪਏ ਤੇ ਮੇਰੇ ਥੋੜੇ ਵੀਰਾਂ ਦਾ ਆਇਆਂ ਦਾ ਮਾਨਤਨ ਹੁੰਦਾ ਕਿ ਨਹੀਂ ਹਾਂਜੀ ਬਿਲਕੁਲ ਜੀ ਬਿਲਕੁਲ ਠੀਕ ਹੈ ਜੀ ਹਾਂਜੀ ਲਓ ਬਾਈ ਨਿਗਾ ਮਾਰ ਲਓ ਇੱਕ ਵਾਰੀ ਬਹੁਤ ਹੀ ਸੋਹਣਾ ਘੋੜਾ ਆ ਸਤਿ ਸ਼੍ਰੀ ਅਕਾਲ ਬਾਈ ਜੀ। ਖਸਕਾ ਵੀਰੇ। ਹੋ ਠੀਕ ਠਾਕ ਹਾਂ। ਬਹੁਤ ਵਧੀਆ ਵੀਰੇ। ਤੇ ਇਹ ਜਾਨਵਰ ਸਾਰੇ ਆਪਣੀਆਂ ਬਾਈ। ਹਾਂ ਵੀਰੇ ਆਪਣੀਆਂ। ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ? ਆਪਣਾ ਹੀ ਪਿੰਡ ਪੈ ਜਾਂਦਾ ਜ਼ਿਲ੍ਹਾ ਸੰਗਰੂਰ ਦੇ ਲਾਸਟ ਪਿੰਡ ਮਹਾਰਾਣਾ ਬਾਰਡਰ ਖਨੌਰੀ ਬਾਰਡਰ ਕੋਲੇ ਵੀਰੇ। ਠੀਕ ਹੈ ਜੀ। ਮੋਣ ਕੋਲੇ ਪਿੰਡ ਹੈ ਜੀ ਆਪਣਾ ਬਸਹਿਰਾ। ਠੀਕ ਹੈ ਜੀ। ਹਾਂ ਜੀ। ਤੇ ਕਿਵੇਂ ਲੱਗਿਆ ਮੰਡੀ ਦਾ ਮਾਹੌਲ ਬਾਈ ਆ ਕੇ? ਬਾਈ ਵਧੀਆ ਮੰਡੀ ਆ ਵਧੀਆ ਸ਼ੌਕ ਹੈ ਨਾ ਬੇ ਏਰੀਆ ਦਾ। ਇਹਨ ਦਾ ਘਰਰ ਵੀ ਹੁੰਦੀ ਹੈ। ਹਾਂ ਜੀ। ਹੈ ਕਿ ਨਹੀਂ? ਤੇ ਸੇਲ ਪਰਚੇਜ਼ ਆਸਤੇ ਕਿਵੇਂ ਰਿਹਾ ਬਾਈ? ਆਹ ਵਧੀਆ ਵੀ ਵਧੀਆ ਰਫੇਜ ਚੱਲਦਾ ਹੈ ਤੇਜ਼ੀ ਰਹੀ ਹੈ ਤਗੀ ਮੈਂ ਠੀਕ ਰਹਾ ਠੀਕ ਰਹਾ ਹਾਂ ਜਿਵੇਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਬਾਈ ਹਨਾ ਗਰਮੀ ਦੇ ਕਾਰਨ ਵੀ ਕੱਲ ਕੁਛ ਮੀਂਹ ਪੈ ਗਿਆ ਸੀ ਵੀਰੇ ਹਾਂਜੀ ਉਹਦੇ ਕਰਕੇ ਅੱਜ ਕੁਝ ਰਸ਼ ਹੋਇਆ ਮਾੜਾ ਯਾਰ ਠੀਕ ਹੈ ਜੀ ਹਾਂਜੀ ਤੇ ਹੋਇਆ ਕੋਈ ਜਾਨਵਰ ਸਿਲਕੇ ਨਹੀਂ ਹਜੇ ਵੀਰੇ ਹਾਂਜੀ ਵੀਰ ਜੀ ਦੋ ਸੇਲ ਕਰ ਦੋ ਸੇ ਲੋਗੇ ਚਲੋ ਵਧੀਆ ਗੱਲ ਆ ਮੰਡੀ ਆਉਣ ਦਾ ਮੁੱਲ ਪੈ ਗਿਆ ਉਹ ਕੋਈ ਨਹੀਂ ਵੀਰੇ ਬਾਕੀ ਯਾਰ ਸਜਣਾ ਨੂੰ ਮਿਲ ਜਾਈਦਾ ਬਾਈ ਇਹਨਾਂ ਦਾ ਮੋਹ ਪਿਆਰ ਬਣਿਆ ਰਹਿੰਦਾ ਬਾਈ ਹੋਰ ਤਾਂ ਕੀ ਗੱਲ ਪਰ ਹੁੰਦਾ ਆਉਂਦਾ ਸਾਰਾ ਮਿਲ ਬਸ ਇਹ ਚੀਜ਼ਾਂ ਦਾ ਮੋਹ ਪਿਆਰ ਬਣੇ ਰਹਿੰਦੇ ਆ ਚਾਤੀ ਠੀਕ ਆ ਦੇਖ ਲੋ ਬਾਈ ਬਾਈ ਦੇ ਜਾਨਵਰਾਂ ਤੇ ਮਾਰ ਲੋ ਨਿਗਾ ਬਾਈ ਨਾਲ ਕਰ ਲੋ ਕੰਟੈਕਟ ਲਓ ਬਾਈ ਮਾਰ ਲੋ ਨਿਗਾ ਜਾਨਵਰ ਬਹੁਤ ਚੰਗੇ ਆਏ ਹੋਏ ਆ ਮਿਰ ਸੁਲਤਾਨਾ ਫਾਇਰ ਸੁਲਤਾਨ ਤੁੱਲੇਵਾ ਸਟੱਡ ਫਾਰਮ ਬਾਈ ਬਿਆੰਥ ਦੇ ਜਾਨਵਰ ਆ ਜੀ ਮਾਰਲੋ ਨੇ ਇੱਕ ਵਾਰੀ ਖਾਣ ਪੀਣ ਦੀਆਂ ਦੁਕਾਨਾਂ ਵੀ ਪੂਰੀਆਂ ਬਾਈ ਇਹ ਨਹੀਂ ਵੀ ਤੁਹਾਨੂੰ ਕੋਈ ਟਿੱਕਰ ਹੋਊਗਾ ਚਾਹ ਪਾਣੀ ਦਾ ਬਹੁਤ ਹੀ ਸਫਾਈ ਵਾਲੀਆਂ ਦੁਕਾਨਾਂ ਤੇ ਚਾਹ ਪਾਣੀ ਵੀ ਬਹੁਤ ਵਧੀਆ ਅੱਜ ਯਸਤੀ ਗੱਲ ਬਾਈ ਹੋਰ ਵਧੀਆ ਹੋ ਠੀਕ ਹੋ ਵਧੀਆ ਚੱਲ ਰਿਹਾ ਕੰਮ ਚਲੋ ਵਧੀਆ ਗੱਲ ਆ ਤੇਰੀਆਂ ਸੌਤਾਨਾਂ